ਮਾਰਕ ਲਵੀਨ, ਜੋ ਕਿ ਕੰਪਟਰੋਲਰ ਇਲੈਕਟ ਹੈ ਨਿਊਯਾਰਕ ਸਿਟੀ ਦਾ, ਉਸ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਸ ਨੇ ਮੈਨੂੰ ਆਪਣੀ ਟਰਾਂਜ਼ੀਸ਼ਨ ਟੀਮ ਦੇ ਵਿੱਚ ਪਿਕ ਕੀਤਾ ਹੈਗਾ ਆ। ਔਰ ਇਸ ਦਾ ਸਿਹਰਾ ਆ ਜਿਹੜਾ ਉਹ ਬੇਸਿਕਲੀ ਤੁਹਾਨੂੰ ਸਾਰਿਆਂ ਨੂੰ ਜਾਂਦਾ ਆ, ਕਿਉਂਕਿ ਤੁਸੀਂ ਬਾਹਰ ਆ ਕੇ ਵੋਟਾਂ ਪਾਈਆਂ।
ਹਰਪ੍ਰੀਤ ਸਿੰਘ ਤੂਰ ਨੇ ਅਮਰੀਕਾ ਦੇ ਵਿੱਚ ਪੰਜਾਬੀ ਭਾਈਚਾਰੇ ਦਾ ਮਾਣ ਹੋਰ ਜ਼ਿਆਦਾ ਵਧਾ ਦਿੱਤਾ ਹੈ। ਦਰਅਸਲ ਹਰਪ੍ਰੀਤ ਸਿੰਘ ਤੂਰ ਨੂੰ ਨਿਊਯਾਰਕ ਦੇ ਨਵੇਂ ਚੁਣੇ ਗਏ ਕੰਪਟਰੋਲਰ ਨੇ ਆਪਣੀ ਟਰਾਂਜ਼ੀਸ਼ਨ ਟੀਮ ਦਾ ਹਿੱਸਾ ਬਣਾਇਆ ਅਤੇ ਅਜਿਹਾ ਕਰਨ ਵਾਲੇ ਹਰਪ੍ਰੀਤ ਸਿੰਘ ਤੂਰ ਇਕਲੌਤੇ ਪੰਜਾਬੀ ਬਣ ਗਏ ਨੇ। ਨਿਊਯਾਰਕ ਦੇ ਪੰਜਾਬੀ ਭਾਈਚਾਰੇ ਦੇ ਵਿੱਚ ਹਰਪ੍ਰੀਤ ਸਿੰਘ ਤੂਰ ਦੀ ਪਹਿਚਾਣ ਕੇਵਲ ਇੱਕ ਸਮਾਜ ਸੇਵੀ ਤੱਕ ਸੀਮਤ ਨਹੀਂ ਹੈ, ਬਲਕਿ ਉਹ ਅਮਰੀਕੀ ਸਿਆਸਤ ਦੇ ਨਾਲ ਪੰਜਾਬੀ ਭਾਈਚਾਰੇ ਨੂੰ ਜੋੜਨ ਵਾਲੇ ਇੱਕ ਮਜ਼ਬੂਤ ਪੁਲ ਵਜੋਂ ਉੱਭਰੇ ਨੇ। ਲੰਬੇ ਸਮੇਂ ਤੋਂ ਤੂਰ ਕਮਿਊਨਿਟੀ ਦੇ ਹੱਕਾਂ, ਸੁਵਿਧਾਵਾਂ ਤੇ ਆਵਾਜ਼ ਨੂੰ ਉੱਚੇ ਪੱਧਰ ਤੱਕ ਪਹੁੰਚਾਉਣ ਲਈ ਸਰਗਰਮ ਰਹੇ। ਉਹ ਨਿਊਯਾਰਕ ਦੀ ਸਥਾਨਕ ਰਾਜਨੀਤੀ ਦੇ ਵਿੱਚ ਵੀ ਕਈ ਵਾਰ ਚੋਣਾਂ ਲੜ ਕੇ ਪੰਜਾਬੀਆਂ ਦੀ ਨੁਮਾਇੰਦਗੀ ਕਰਨ ਦੀਆਂ ਕੋਸ਼ਿਸ਼ਾਂ ਕਰ ਚੁੱਕੇ ਨੇ। ਇਸੇ ਮਿਹਨਤ ਅਤੇ ਲਗਨ ਦਾ ਨਤੀਜਾ ਹੈ ਕਿ ਨਵੇਂ ਚੁਣੇ ਗਏ ਨਿਊਯਾਰਕ ਸਿਟੀ ਦੇ ਕੰਪਟਰੋਲਰ ਮਾਰਕ ਲਵੀਨ ਨੇ ਤੂਰ ਨੂੰ ਆਪਣੀ ਟਰਾਂਜ਼ੀਸ਼ਨ ਟੀਮ ਦਾ ਹਿੱਸਾ ਬਣਾਇਆ, ਇੱਕ ਅਜਿਹੀ ਟੀਮ ਜੋ ਸ਼ਹਿਰ ਦੇ ਵਿੱਤੀ ਅਤੇ ਪ੍ਰਸ਼ਾਸਕੀ ਢਾਂਚੇ ਵਿੱਚ ਭਵਿੱਖ ਦੀ ਦਿਸ਼ਾ ਤੈਅ ਕਰੇਗੀ। ਇਹ ਗੱਲ ਪੰਜਾਬੀ ਭਾਈਚਾਰੇ ਲਈ ਹੋਰ ਵੀ ਖਾਸ ਬਣਦੀ ਹੈ, ਕਿਉਂਕਿ ਲਵੀਨ ਦੀ ਟਰਾਂਜ਼ੀਸ਼ਨ ਟੀਮ ਦੇ ਵਿੱਚ ਹਰਪ੍ਰੀਤ ਸਿੰਘ ਤੂਰ ਇੱਕੋ ਇੱਕ ਪੰਜਾਬੀ ਮੈਂਬਰ ਨੇ। ਇਸ ਨਾਲ ਇਹ ਸੰਦੇਸ਼ ਜਾਂਦਾ ਹੈ ਕਿ ਪੰਜਾਬੀ ਭਾਈਚਾਰਾ ਨਿਊਯਾਰਕ ਦੀ ਰਾਜਨੀਤੀ ਤਸਵੀਰ ਦੇ ਵਿੱਚ ਹੁਣ ਇੱਕ ਅਹਿਮ ਸਥਾਨ ਹਾਸਲ ਕਰ ਰਿਹਾ ਹੈ।
ਸਭ ਤੋਂ ਪਹਿਲਾਂ ਤਾਂ ਮਾਰਕ ਲਵੀਨ, ਜੋ ਕਿ ਕੰਪਟਰੋਲਰ ਇਲੈਕਟ ਹੈ ਨਿਊਯਾਰਕ ਸਿਟੀ ਦਾ, ਉਸ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਸ ਨੇ ਮੈਨੂੰ ਆਪਣੀ ਟਰਾਂਜ਼ੀਸ਼ਨ ਟੀਮ ਦੇ ਵਿੱਚ ਪਿਕ ਕੀਤਾ ਹੈਗਾ ਆ। ਸਾਡੇ ਪੰਜਾਬੀਆਂ ਵਾਸਤੇ ਇਨ ਜਨਰਲ ਤੇ ਸਿੱਖਾਂ ਵਾਸਤੇ ਇੱਕ ਬੜੇ ਹੀ ਮਾਣ ਦੀ ਗੱਲ ਆ ਕਿ ਤੁਹਾਡਾ ਇੱਕ ਆਪਣਾ ਇਸ ਪੋਜੀਸ਼ਨ ਦੇ ਵਿੱਚ ਪਿਕ ਹੋਇਆ ਹੈਗਾ ਆ। ਔਰ ਇਸ ਦਾ ਸਿਹਰਾ ਆ ਜਿਹੜਾ ਉਹ ਬੇਸਿਕਲੀ ਤੁਹਾਨੂੰ ਸਾਰਿਆਂ ਨੂੰ ਜਾਂਦਾ ਆ, ਕਿਉਂਕਿ ਤੁਸੀਂ ਬਾਹਰ ਆ ਕੇ ਵੋਟਾਂ ਪਾਈਆਂ, ਉਹਨਾਂ ਨੂੰ ਪਤਾ ਲੱਗਾ ਵੀ ਸਾਡੀ ਕਮਿਊਨਿਟੀ ਦੀ ਕਿੰਨੀ ਕੁ ਪ੍ਰੈਜ਼ੈਂਸ ਹੈ, ਅਸੀਂ ਕਿੰਨੇ ਕੁ ਪੋਲੀਟੀਕਲੀ ਐਕਟਿਵ ਹਾਂ। ਔਰ ਇਸ ਦੇ ਨਾਲ ਨਾਲ ਹੀ ਸਾਡੀ ਜਿਹੜੀ ਸਿਟੀ ਵਾਲਿਆਂ ਦੇ ਨਾਲ, ਇਲੈਕਟਡ ਅਫੀਸ਼ੀਅਲਸ ਦੇ ਨਾਲ, ਜਿਹੜੇ ਅਸੀਂ ਉਹਨਾਂ ਦੇ ਨਾਲ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਮੇਰਾ ਖਿਆਲ ਹੈ ਵੀ ਇਹ ਉਸ ਚੀਜ਼ ਦਾ ਨਤੀਜਾ ਆ। ਔਰ ਸਾਨੂੰ ਸਾਰਿਆਂ ਨੂੰ ਕਲੈਕਟਿਵਲੀ ਇਹਦੇ ਉੱਤੇ ਕਲੈਕਟਿਵਲੀ ਅਗੇਨ ਸਾਰਿਆਂ ਨੂੰ ਸਾਨੂੰ ਪਹਿਰਾ ਦੇਣਾ ਪੈਣਾ ਆ, ਸਕਸੈਸਫੁਲ ਕਰਨਾ ਪੈਣਾ ਆ, ਤਾਂ ਕਿ ਮਾਰਕ ਲਵੀਨ ਦੀ ਸਕਸੈਸ ਆ ਜਿਹੜੀ ਉਹ ਸਾਡੀ ਸਕਸੈਸ ਆ, ਸਾਡੀ ਸਕਸੈਸ ਆ ਜਿਹੜੀ ਉਹ ਮਾਰਕ ਲਵੀਨ ਦੀ ਸਕਸੈਸ ਹੈ। ਇੱਕ ਵਾਰੀ ਫੇਰ ਮਾਰਕ ਲਵੀਨ ਦਾ ਬਹੁਤ ਬਹੁਤ ਧੰਨਵਾਦ।
ਤੂਰ ਨੇ ਇਸ ਨਿਯੁਕਤੀ ਦਾ ਸਿਹਰਾ ਪੰਜਾਬੀਆਂ ਦੇ ਸਿਰ ਬੰਨ੍ਹਿਆ ਅਤੇ ਕਿਹਾ ਕਿ ਨਿਊਯਾਰਕ ਦੇ ਵਿੱਚ ਵੱਡੀ ਗਿਣਤੀ ਵਿੱਚ ਪੰਜਾਬੀਆਂ ਦੇ ਵੋਟ ਪਾਉਣ ਅਤੇ ਲੋਕਤੰਤਰਿਕ ਭਾਗੀਦਾਰੀ ਨੇ ਉਹਨਾਂ ਲਈ ਇਹ ਰਸਤਾ ਖੋਲ੍ਹਿਆ। ਉਹਨਾਂ ਨੇ ਭਰੋਸਾ ਦਿਵਾਇਆ ਕਿ ਉਹ ਹਮੇਸ਼ਾ ਪੰਜਾਬੀਆਂ ਦੀ ਆਵਾਜ਼, ਮੁੱਦਿਆਂ ਅਤੇ ਹੱਕਾਂ ਨੂੰ ਨਿਊਯਾਰਕ ਦੇ ਪਾਵਰ ਸਟਰਕਚਰ ਤੱਕ ਪਹੁੰਚਾਉਂਦੇ ਰਹਿਣਗੇ। ਤੂਰ ਦੀ ਇਸ ਨਿਯੁਕਤੀ ਦੇ ਨਾਲ ਨਿਊਯਾਰਕ ਦੇ ਪੰਜਾਬੀ ਭਾਈਚਾਰੇ ਦੇ ਵਿੱਚ ਇੱਕ ਨਵਾਂ ਜੋਸ਼ ਅਤੇ ਉਮੀਦ ਜਾਗ ਗਈ ਹੈ।
ਕਮਿਊਨਿਟੀ ਦੇ ਵਿੱਚ ਇਹ ਮਾਹੌਲ ਬਣ ਗਿਆ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬੀ ਕਮਿਊਨਿਟੀ ਦੇ ਲੋਕ ਹੋਰ ਵੱਡੇ ਸਿਆਸੀ ਅਹੁਦਿਆਂ ਤੱਕ ਪਹੁੰਚ ਸਕਦੇ ਨੇ। ਤੂਰ ਦੀ ਮੌਜੂਦਗੀ ਸਿਰਫ ਇੱਕ ਨੁਮਾਇੰਦਗੀ ਨਹੀਂ, ਬਲਕਿ ਇਹ ਸਬੂਤ ਹੈ ਕਿ ਜੇਕਰ ਭਾਈਚਾਰਾ ਇਕੱਠਾ ਹੋ ਕੇ ਆਪਣੀ ਆਵਾਜ਼ ਬੁਲੰਦ ਕਰਦਾ ਹੈ, ਤਾਂ ਉਹ ਸ਼ਹਿਰ ਦੇ ਫੈਸਲੇ ਕਰਨ ਵਾਲੇ ਵੱਡੇ ਅਦਾਰਿਆਂ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਸਥਾਨ ਵੀ ਹਾਸਲ ਕਰ ਸਕਦਾ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.